ਵੱਡੀ ਖਬਰ ਇਸ ਵੇਲੇ ਦੀ ਰਾਧਾਸੁਆਮੀ ਸਤਿਸੰਗ ਬਿਆਸ ਤੋਂ ਆ ਰਹੀ ਹੈ। ਵੱਡੀ ਖਬਰ ਹੈ ਔਰ ਦੱਸ ਦਈਏ ਕਿ ਜਿਵੇਂ ਤੁਸੀਂ ਜਾਣਦੇ ਹੋ ਕਿ ਰਾਧਾਸੁਆਮੀ ਬਿਆਸ ਦੀ ਜੇ ਗੱਲ ਕਰੀਏ ਤਾਂ ਰਾਧਾਸੁਆਮੀ ਬਿਆਸ ਦਾ ਨਾਮ ਪੂਰੀ ਦੁਨੀਆ ਵਿੱਚ ਬੜੀ ਹੀ ਇੱਜ਼ਤ ਦੇ ਨਾਲ, ਬੜੇ ਸਤਿਕਾਰ ਵਜੋਂ ਲਿਆ ਜਾਂਦਾ ਹੈ, ਕਿਉਂਕਿ ਉੱਥੇ ਸਿਰਫ ਤਾਂ ਸਿਰਫ ਨਾਮ ਸ਼ਬਦ ਦੀ ਗੱਲ ਕੀਤੀ ਜਾਂਦੀ ਹੈ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਅਜਿਹੀ ਗੱਲਬਾਤ ਨਹੀਂ ਕੀਤੀ ਜਾਂਦੀ ਜੋ ਸੰਗਤਾਂ ਨੂੰ ਜਾਂ ਦੂਸਰਿਆਂ ਨੂੰ ਮਤਲਬ ਉਹ ਠੀਕ ਨਾ ਲੱਗੇ। ਸੋ ਇਸ ਕਰਕੇ ਰਾਧਾਸੁਆਮੀ ਸਤਿਸੰਗ ਬਿਆਸ ਦੇ ਮੁਖੀ ਵੱਲੋਂ ਇੱਕ ਬਹੁਤ ਵੱਡੀ ਜਿਹੜੀ ਅਨਾਊਂਸਮੈਂਟ ਹੈ ਉਹ ਕੀਤੀ ਗਈ ਹੈ। ਇਸ ਤੋਂ ਪਹਿਲਾਂ ਮੈਂ ਦੱਸ ਦਿਆਂ ਕਿ ਰਾਧਾਸੁਆਮੀ ਬਿਆਸ ਦੀ ਪੂਰੀ ਦੁਨੀਆ ਦੇ ਵਿੱਚ ਸਤਸੰਗ ਘਰ ਬਣੇ ਹੋਏ ਨੇ ਔਰ ਜਿੱਥੇ ਸਿਰਫ ਨਾਮ ਸ਼ਬਦ ਦੀ ਹੀ ਮਹਿਮਾ ਕੀਤੀ ਜਾਂਦੀ ਹੈ ਔਰ ਨਾਮ ਸ਼ਬਦ ਦੇ ਨਾਲ ਜੋੜਿਆ ਜਾਂਦਾ ਹੈ। ਮਨੁੱਖ ਨੂੰ ਇਸ ਸੰਸਾਰ ਦੇ ਵਿੱਚ ਆਉਣ ਦਾ ਅਸਲ ਕਾਰਨ ਕੀ ਹੈ, ਕਿਉਂ ਮਾਲਕ ਨੇ ਭੇਜਿਆ ਹੈ, ਉਸ ਬਾਰੇ ਦੱਸਿਆ ਜਾਂਦਾ ਹੈ। ਜੇ ਆਪਾਂ ਸਾਫ਼ ਸਫਾਈ ਦੀ ਗੱਲ ਕਰੀਏ ਤੇ ਸਾਫ਼ ਸਫਾਈ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਤੁਸੀਂ ਦੇਖੋ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਜਦੋਂ ਵੀ ਬਾਬਾ ਜੀ ਦਾ ਸਤਸੰਗ ਹੁੰਦਾ ਹੈ, ਬ- ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਦਾ, ਔਰ ਉਹਨਾਂ ਦੇ ਵੱਲੋਂ ਬਕਾਇਦਾ ਤੌਰ ਤੇ ਇਹ ਅਨਾਉਂਸਮੈਂਟਸ ਕਰਵਾਈਆਂ ਜਾਂਦੀਆਂ ਨੇ ਕਿ ਜਲਦਬਾਜ਼ੀ ਨਹੀਂ ਕਰਨੀ, ਕਿਸੇ ਵੀ ਤਰ੍ਹਾਂ ਦੀ ਜਲਦਬਾਜ਼ੀ ਸਫ਼ਰ ਦੇ ਦੌਰਾਨ ਨਹੀਂ ਕਰਨੀ, ਕਿਉਂਕਿ ਤੁਹਾਡੇ ਨਾਲ ਬੱਚੇ ਵੀ ਨੇ, ਬਜ਼ੁਰਗ ਵੀ ਨੇ ਔਰ ਜਵਾਨ ਲੜਕੇ ਲੜਕੀਆਂ ਵੀ ਨੇ। ਕੋਈ ਇਹੋ ਜਿਹੀ ਹਰਕਤ ਨਾ ਕੀਤੀ ਜਾਵੇ ਜਿਸ ਦੇ ਨਾਲ ਕਿਸੇ ਨੂੰ ਫਿਜ਼ੀਕਲੀ ਕੋਈ ਨੁਕਸਾਨ ਹੋਵੇ, ਔਰ ਸੇਵਾਦਾਰਾਂ ਵੱਲੋਂ ਇਸ ਦੀ ਬਕਾਇਦਾ ਤੌਰ ਤੇ ਜਿਹੜੀ ਹੈ ਹੁਕਮ ਦੀ ਪਾਲਣਾ ਉਹ ਕੀਤੀ ਜਾਂਦੀ ਹੈ। ਸੋ ਇਸ ਕਰਕੇ ਵੱਡੀ ਖਬਰ ਜਿਹੜੀ ਮੈਂ ਤੁਹਾਨੂੰ ਦੱਸਣ ਜਾ ਰਿਹਾ, ਸਭ ਤੋਂ ਵੱਡੀ ਖਬਰ ਇਹ ਹੈ ਕਿ ਡੇਰਾ ਬਿਆਸ ਦੇ ਵੱਲੋਂ ਬਕਾਇਦਾ ਤੌਰ ਤੇ ਇੱਕ ਅਨਾਉਂਸਮੈਂਟ ਕੀਤੀ ਗਈ ਹੈ ਕਿ ਜਿੰਨਾ ਵੀ ਵੀਆਈਪੀ ਕਲਚਰ ਹੈ, ਵੀਆਈਪੀ ਕਲਚਰ ਹੈ, ਖਾਸ ਕਰਕੇ ਤੁਸੀਂ ਦੇਖਦੇ ਹੋ ਕਿ ਜਦੋਂ ਬਾਬਾ ਜੀ ਦਾ ਸਤਸੰਗ ਹੁੰਦਾ ਹੈ ਤੇ ਵੀਆਈਪੀ ਨੂੰ ਇੱਕ ਬਕਾਇਦਾ ਤੌਰ ਤੇ ਕਾਰਡ ਦਿੱਤਾ ਜਾਂਦਾ ਹੈ। ਉਹ ਕਾਰਡ ਜਿਹੜਾ ਦਿਖਾ ਕੇ ਤੁਸੀਂ ਵੀਆਈਪੀ ਲਾਈਨ ਦੇ ਵਿੱਚ ਬੈਠ ਸਕਦੇ ਹੋ। ਲੇਕਿਨ ਲੇਕਿਨ ਹੁਣ ਇਹ ਕਲਚਰ ਬਿਲਕੁਲ ਸਮਾਪਤ ਕੀਤਾ ਗਿਆ ਹੈ। ਇਸ ਕਲਚਰ ਨੂੰ ਖਤਮ ਕਰਨ ਦੀ ਬਾਬਾ ਜੀ ਵੱਲੋਂ ਅਨਾਉਂਸਮੈਂਟ ਵੀ ਕੀਤੀ ਗਈ ਹੈ। ਔਰ ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਅਗਲੀ ਵੱਡੀ ਅਨਾਉਂਸਮੈਂਟ ਜਿਹੜੀ ਹੈ ਉਸ ਦੇ ਨਾਲ ਵੀ ਮੈਂ ਮੁਖਾਤਿਬ ਕਰਵਾਵਾਂਗਾ। ਲੇਕਿਨ ਵੱਡੀ ਖਬਰ ਇਹੀ ਹੈ ਕਿ ਇੱਕ ਵੀਆਈਪੀ ਕਲਚਰ ਜਿਹੜਾ ਕਿ ਮਤਲਬ ਕਈ ਜਿਹੜੇ ਮਤਲਬ ਸਤਸੰਗ ਦੇ ਨਾਲ ਨਹੀਂ ਜੁੜੇ ਹੋਏ, ਜਾਂ ਕਹਿ ਸਕਦੇ ਆ ਕਿ ਜਿਹੜੇ ਡੇਰਾ ਬਿਆਸ ਦੇ ਨਾਲ ਨਹੀਂ ਜੁੜੇ ਹੋਏ, ਤੇ ਉਹ ਬਕਾਇਦਾ ਤੌਰ ਤੇ ਇੱਕ ਗੱਲ ਜ਼ਰੂਰ ਕਹਿੰਦੇ ਆ ਜੀ, ਅਕਾਲ ਪੁਰਖ ਦੀ ਨਜ਼ਰ ਦੇ ਵਿੱਚ ਤਾਂ ਸਭ ਬਰਾਬਰ ਨੇ, ਫਿਰ ਤੇ ਵੀਆਈਪੀ ਕਲਚਰ ਕਿਉਂ ਮਤਲਬ ਇਸ ਤਰ੍ਹਾਂ ਦਾ ਕ੍ਰੀਏਟ ਕੀਤਾ ਜਾਂਦਾ ਹੈ? ਤਾਂ ਸ਼ਾਇਦ ਇਸੇ ਮਤਲਬ ਗੱਲਾਂ ਬਾਤਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਬਾਬਾ ਜੀ ਵੱਲੋਂ ਇਹ ਹੁਕਮ ਕੀਤਾ ਗਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀਆਈਪੀ ਜਿਹੜਾ ਕਲਚਰ ਹੈ ਉਹ ਬਿਲਕੁਲ ਖਤਮ ਹੋਵੇਗਾ ਔਰ ਵੀਆਈਪੀ ਕਲਚਰ ਦੇ ਨਾਲ ਰਿਲੇਟਡ ਕੋਈ ਵੀ ਕਾਰਡ ਜਿਹੜਾ ਹੈ ਪਹਿਲਾਂ ਵਾਂਗ ਇਸ਼ੂ ਨਹੀਂ ਕੀਤਾ ਜਾਵੇਗਾ। ਅਗਲੀ ਵੱਡੀ ਸੰਗਤ ਵਾਸਤੇ ਅਨਾਊਂਸਮੈਂਟ ਹੈ ਕਿ ਪਹਿਲਾਂ ਸਨੈਕ ਬਾਰ ਹੋਇਆ ਕਰਦੇ ਔਰ ਉਹਨਾਂ ਵਿੱਚ ਹੀ ਬਹੁਤ ਕੁਝ ਅਲੱਗ, ਮਤਲਬ ਜਿਵੇਂ ਆਪਾਂ ਕੁਝ ਖਾਣ ਨੂੰ ਅਲੱਗ ਟੇਸਟ ਕਰਦਾ ਹੈ, ਕਿਸੇ ਦਾ ਵੜਾ ਖਾਣ ਨੂੰ ਜੀ ਕਰਦਾ ਹੈ, ਡੋਸਾ ਖਾਣ ਨੂੰ ਜੀ ਕਰਦਾ ਹੈ, ਔਰ ਇਹ ਸਿਰਫ ਸਨੈਕ ਬਾਰ ਦੇ ਉੱਪਰ ਹੀ ਮਤਲਬ ਜਿਹੜਾ ਉਪਲਬਧ ਸੀ। ਲੇਕਿਨ ਹੁਣ ਇਹ ਅਨਾਊਂਸਮੈਂਟ ਹੈ ਸੰਗਤ ਦੀ ਕਿਉਰਿਓਸਿਟੀ ਨੂੰ, ਸੰਗਤ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕਿ ਇਹ ਸਨੈਕ ਬਾਰ ਜਿਹੜਾ ਹੈ ਹੁਣ ਸਿਰਫ ਇੱਕ ਨਹੀਂ ਹੋਏਗਾ, ਪਰ ਹਰ ਹਰ ਇੱਕ ਕੰਟੀਨ ਦੇ ਉੱਪਰ ਤੁਹਾਨੂੰ ਇਹ ਇਹ ਚੀਜ਼ਾਂ ਜਿਹੜੀਆਂ ਸਨੈਕ ਬਾਰ ਤੋਂ ਆਪਾਂ ਨੂੰ ਮਿਲਦੀਆਂ ਸੀ, ਹੁਣ ਉਹ ਆਮ ਕੰਟੀਨ ਜਿਹੜੀ ਡੇਰੇ ਵਾਲੀ ਕੰਟੀਨ ਹੈ ਉਹਨਾਂ ਵਿੱਚੋਂ ਵੀ ਉਪਲਬਧ ਹੋਣਗੀਆਂ। ਔਰ ਇਹ ਇਸ ਨੂੰ ਲੈ ਕੇ ਸੰਗਤ ਦੇ ਵਿੱਚ ਕਾਫੀ ਜ਼ਿਆਦਾ ਖੁਸ਼ੀ ਹੈ, ਕਿਉਂਕਿ ਸੰਗਤ ਜਿਹੜੀ ਹੈ ਉਹ ਕਿਤੇ ਨਾ ਕਿਤੇ ਸਤਸੰਗ ਤੋਂ ਬਾਅਦ ਸਤਸੰਗ ਤੋਂ ਬਾਅਦ ਬਾਬਾ ਜੀ ਦਾ ਅਗਲਾ ਪ੍ਰੋਗਰਾਮ ਹੁੰਦਾ ਬੱਚਿਆਂ ਦੇ ਸ਼ਬਦ, ਉਹਨਾਂ ਦੇ ਕੁਐਸਚਨ ਆਨਸਰਾਂ ਦਾ, ਔਰ ਮਤਲਬ ਪੂਰਾ ਦਿਨ ਵਿਅਸਤ ਰਹਿੰਦੇ ਆ ਔਰ ਕੁਛ ਨਾ ਕੁਛ ਸੰਗਤ ਜਿਹੜੀ ਹੈ ਉਹ ਅਲੱਗ ਖਾਣ ਨੂੰ ਉਹਨਾਂ ਦਾ ਦਿਲ ਵੀ ਕਰਦਾ ਹੈ। ਸੋ ਇਸ ਕਰਕੇ ਇਹ ਅਨਾਊਂਸਮੈਂਟਸ ਜਿਹੜੀਆਂ ਨੇ ਇਹ ਡੇਰਾ ਬਿਆਸ ਵੱਲੋਂ ਕੀਤੀਆਂ ਗਈਆਂ ਨੇ, ਡੇਰਾ ਮੁਖੀ ਵੱਲੋਂ ਕੀਤੀਆਂ ਗਈਆਂ ਨੇ। ਔਰ ਜਿਵੇਂ ਤੁਸੀਂ ਜਾਣਦੇ ਹੋ ਕਿ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਔਰ ਨਾਲ ਹਜ਼ੂਰ ਉਹਨਾਂ ਦੇ ਅਕਸਰ ਆਪਾਂ ਉਹਨਾਂ ਦੇ ਦਰਸ਼ਨ ਕਰਦੇ ਹਾਂ। ਸੋ ਇਹ ਸ਼ਾਇਦ ਉਹਨਾਂ ਦਾ ਇੱਕ ਇੱਕ ਬਹੁਤ ਵੱਡਾ ਕਦਮ ਹੈ, ਕਿਉਂਕਿ ਮਾਲਕ ਜੋ ਵੀ ਕਦਮ ਚੱਕਦਾ ਹੈ ਵੱਡਾ ਹੀ ਚੱਕਦਾ ਹੈ। ਸੋ ਇਸ ਕਰਕੇ ਸੰਗਤ ਦੇ ਵਿੱਚ ਇਹਨਾਂ ਅਨਾਊਂਸਮੈਂਟਸ ਨੂੰ ਲੈ ਕੇ ਕਾਫੀ ਜ਼ਿਆਦਾ ਕਿਉਰਿਓਸਿਟੀ ਹੈ ਔਰ ਭਵਿੱਖ ਦੇ ਵਿੱਚ ਭਵਿੱਖ ਦੇ ਵਿੱਚ ਡੇਰੇ ਨਾਲ ਸੰਬੰਧਿਤ ਹੋਰ ਕਿਹੜੀਆਂ ਖਬਰਾਂ ਆਉਣਗੀਆਂ ਆਪ ਜੀ ਨੂੰ ਭੰਡ ਪੰਜਾਬ ਦੇ ਟੀਵੀ ਚੈਨਲ ਤੇ ਦਿਖਾਉਂਦਾ ਰਹਾਂਗਾ। ਔਰ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਜੁੜੇ ਰਹੋ ਭੰਡ ਪੰਜਾਬ ਦੇ ਟੀਵੀ ਚੈਨਲ ਦੇ ਨਾਲ।